ਮੇਰੇ ਜੇਬ ਨੂੰ ਤੇ ਸਾਈਡਾਂ 'ਤੇ ਹੱਥ ਮਾਰ ਕੇ ਆਖਿਆ, ਰੌਲਾ ਨਹੀਂ ਪਾਉਣਾ, ਰੌਲਾ ਨਹੀਂ ਪਾਉਣਾ। ਮੈਂ ਜਦੋਂ ਰੌਲਾ ਪਾਇਆ, ਉਹਨਾਂ ਨੇ ਮੈਨੂੰ ਡਾਂਗਾਂ ਨਾਲ ਕੁੱਟਿਆ। ਉਹ ਡਾਂਗ ਦੇ ਨਾਲ ਉਹਨਾਂ ਨੇ ਕੋਈ ਚੀਜ਼ ਬੰਨੀ ਕੋਈ ਜਿਹੜੀ ਮੇਰੇ ਹੱਥ ਉੱਤੇ ਵੱਜੀ ਹੈ। ਮੇਰਾ ਨਾਮ ਪਰਮਜੀਤ ਸਿੰਘ ਹੈ। ਮੈਂ ਪਿੰਡ ਦਬੁਰਜੀ ਤੋਂ ਸੁਲਤਾਨਵਿੰਡ ਰੋਡ ਤੋਂ ਡਿਊਟੀ 'ਤੇ ਆ ਰਿਹਾ ਸੀ ਸ਼ਹੀਦਾਂ ਸਾਹਿਬ ਡਿਊਟੀ ਸ਼ਹੀਦਾਂ ਸਾਹਿਬ ਕਰਦਾ ਹਾਂ ਅਤੇ ਮੈਨੂੰ ਰਸਤੇ ਵਿੱਚ ਤਿੰਨ ਲੁਟੇਰਿਆਂ ਨੇ ਘੇਰ ਲਿਆ ਦਰਸ਼ਨ ਐਵੀਨਿਊ ਲਾਗੇ।
ਡਿਊਟੀ ਕਿੱਥੇ ਕਰਦੇ ਜੀ?
ਉਹਨਾਂ ਨੇ ਮੇਰੇ ਜੇਬ ਨੂੰ ਅਤੇ ਸਾਈਡਾਂ 'ਤੇ ਹੱਥ ਮਾਰ ਕੇ ਆਖਿਆ, ਰੌਲਾ ਨਹੀਂ ਪਾਉਣਾ, ਰੌਲਾ ਨਹੀਂ ਪਾਉਣਾ। ਅਤੇ ਮੈਂ ਆਖਿਆ ਵੀ ਰੌਲਾ ਤਾਂ ਪਾਉਣਾ ਹੀ ਪਾਉਣਾ। ਉਹਨਾਂ ਨੇ ਮੁੜ ਕੇ ਮੈਂ ਜਦੋਂ ਰੌਲਾ ਪਾਇਆ, ਉਹਨਾਂ ਨੇ ਮੈਨੂੰ ਡਾਂਗਾਂ ਨਾਲ ਕੁੱਟਿਆ। ਤਿੰਨ ਜਣੇ ਸੀ, ਦੋਵਾਂ ਦੇ ਹੱਥਾਂ ਵਿੱਚ ਡਾਂਗਾ ਸੀ, ਇੱਕ ਜਿਹੜਾ ਮੋਟਰਸਾਈਕਲ ਚਲਾਉਣ ਵਾਲਾ ਉਹਦੇ ਹੱਥ 'ਚ ਨਹੀਂ ਹੈਗਾ। ਇਸ ਕਰਕੇ
ਤੁਹਾਡੇ ਸੱਟਾਂ ਵੀ ਲੱਗੀਆਂ ਕੋਈ?
ਮੇਰੇ ਕਾਰਵਾਈ ਕੀਤੀ ਜਾਵੇ ਜੋ।
ਨਹੀਂ, ਸੱਟਾਂ ਵੀ ਲੱਗੀਆਂ?
ਹਾਂਜੀ, ਬਾਂਹ 'ਤੇ ਸੱਟਾਂ ਲੱਗੀਆਂ ਅਤੇ
ਜਿਹੜਾ ਤੁਹਾਡੇ ਟੱਕ ਲੱਗਾ ਜੀ ਹੱਥ ਤੇ, ਉਹ ਕੀ ਵੱਜਿਆ ਜੀ ਉਹ?
ਉਹ ਡਾਂਗ ਦੇ ਨਾਲ ਉਹਨਾਂ ਨੇ ਕੋਈ ਚੀਜ਼ ਬੰਨੀ ਕੋਈ ਜਿਹੜੀ ਮੇਰੇ ਹੱਥ ਦੇ ਉੱਤੇ ਵੱਜੀ ਹੈ।
ਕੋਈ ਗੰਡਾਸੀ ਹੈ ਨਹੀਂ ਕੋਈ ਚੀਜ਼?
ਗੰਡਾਸੀ ਆ ਜਾਂ ਕੀ ਚੀਜ਼ ਹੋ ਸਕਦੀ ਹੈ, ਉਹਨਾਂ ਨੂੰ ਪਤਾ ਹੋ ਸਕਦਾ। ਜਾਂ ਬਰਛ।
ਮੋਟਰਸਾਈਕਲ ਤੇ ਆਏ ਸੀ ਤਿੰਨੋਂ ਮੋਨੇ
ਤਿੰਨ ਬੰਦੇ ਮੋਟਰਸਾਈਕਲ 'ਤੇ ਸੀ ਵਾਹਿਗੁਰੂ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ?
ਇਹ 4:15 ਵਜੇ ਦਾ ਸਮਾਂ।
ਮੋਨੇ ਤੇ ਸਰਦਾਰ?
ਤਿੰਨੇ ਬੰਦੇ ਮੁੰਨੇ ਸੀ।
ਠੀਕ ਹੈ ਜੀ। ਤੁਹਾਡੇ ਕੋਲ ਪੈਸੇ ਕਿੰਨੇ ਕੁ ਲੈ ਕੇ ਗਏ ਉਸ ਟਾਈਮ? ਕਿੰਨੇ ਕੁ ਪੈਸੇ ਗਏ?
ਪੈਸੇ ਮੇਰੇ ਕੋਲ 1000 ਕੁ ਰੁਪਈਆ ਹੈਗਾ ਸੀ, ਮੈਂ ਖੋਹਣ ਨਹੀਂ ਦਿੱਤਾ ਉਹਨਾਂ ਨੂੰ।
ਠੀਕ ਹੈ, ਪੈਸਾ ਨਹੀਂ ਉਹਨਾਂ ਕੋਲ ਕੋਈ ਖੋਇਆ ਗਿਆ, ਪਰ ਤੁਹਾਡੇ ਸੱਟਾਂ ਮਾਰ ਗਏ ਜੀ।
ਨਹੀਂ, ਪੈਸਾ ਨਹੀਂ, ਨਾ ਮੋਬਾਇਲ ਹੀ ਖੋਹਿਆ ਗਿਆ ਅਤੇ ਨਾ ਪੈਸੇ ਖੋਹੇ ਗਏ।
ਇਸ ਸੰਬੰਧ ਵਿੱਚ police ਨੂੰ ਕੋਈ ਕੰਪਲੇਂਟ ਦਿੱਤੀ ਹੈ?
ਕੰਪਲੇਨ ਦਿੱਤੀ ਆ ਆਪਣੇ ਸੁਲਤਾਨਵਿੰਡ ਨਹਿਰ 'ਤੇ ਜਿੱਥੇ ਚੌਂਕੀ ਆ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੱਦਾਂ ਦੇਖਦੇ ਹੋ ਇਸ ਤਰ੍ਹਾਂ ਤੁਸੀਂ ਗੁਰੂ ਘਰ ਦੀ ਸੇਵਾ ਕਰ ਰਹੇ ਹੋ, ਤੁਹਾਡੇ ਨਾਲ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ?
ਹਾਂਜੀ, ਇਹ ਬਹੁਤ ਮਾੜਾ ਕੰਮ ਹੋਇਆ ਜਿਹੜਾ ਮੇਰੇ ਨਾਲ ਹੋਇਆ। ਬਹੁਤ ਧੱਕਾ ਹੋਣ ਡਿਆ, ਹੋਰ ਦੁਨੀਆ ਨਾਲ ਵੀ ਹੋਣ ਡਿਆ ਧੱਕਾ। ਇਹਨਾਂ ਵਾਸਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਅੱਜ ਸਵੇਰੇ ਕੋਈ 4, 4:30 ਵਜੇ ਸਾਡਾ ਸੇਵਾਦਾਰ ਆ ਭਾਈ ਪਰਮਜੀਤ ਸਿੰਘ, ਉਹ ਆਪਦੀ ਡਿਊਟੀ ਵਾਸਤੇ ਦਬੁਰਜੀ ਤੋਂ ਸੁਲਤਾਨਵਿੰਡ ਪਿੰਡ ਥਾਣੀ ਹੁੰਦਾ ਹੋਇਆ ਆਪਣੀ ਡਿਊਟੀ 'ਤੇ ਆ ਰਿਹਾ ਸੀ ਅਤੇ ਦਬੁਰਜੀ ਤੋਂ ਆਉਂਦਿਆਂ ਸੁਲਤਾਨਵਿੰਡ ਪਿੰਡ ਲਾਗੇ ਦਰਸ਼ਨ ਐਵਨਿਊ ਪੈਂਦੀ ਹੈ। ਦਰਸ਼ਨ ਐਵਨਿਊ ਦੇ ਕੋਲ ਉਹਨੂੰ ਤਿੰਨ ਮੁੰਡੇ ਜਿਹੜੇ ਲੁਟੇਰੇ ਮੋਟਰਸਾਈਕਲ 'ਤੇ, ਉਹ ਜਿਹੜੇ ਉਹਨੂੰ ਉਹਦਾ ਪਰਸ ਅਤੇ ਮੋਬਾਇਲ ਖੋਹਣ ਵਾਸਤੇ ਉਹਨਾਂ ਨੇ ਲੁੱਟ ਖੋਹ ਕਰਨ ਵਾਸਤੇ ਉਹਦੇ 'ਤੇ ਹਮਲਾ ਕੀਤਾ ਅਤੇ ਉਹਨੂੰ ਦਾਤਰ ਨਾਲ ਉਹਦੇ 'ਤੇ ਵਾਰ ਵੀ ਕੀਤੇ ਅਤੇ ਡਾਂਗਾਂ ਨਾਲ ਵੀ ਉਹਨੂੰ ਕੁੱਟਿਆ ਅਤੇ ਉਹਦੇ ਹੱਥ 'ਤੇ ਉਹਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਉਹਦੇ ਹੱਥ 'ਤੇ ਵਾਰ ਕੀਤਾ ਉਹਨਾਂ ਨੇ ਅਤੇ ਉਹਨੂੰ ਅਸੀਂ ਗੁਰੂ ਰਾਮਦਾਸ ਹੋਸਪਿਟਲ ਦਾਖਲ ਕਰਵਾਇਆ ਵਾ ਅਤੇ 6 ਟਾਂਕੇ ਲੱਗੇ ਉਹਦੇ ਅਤੇ ਹੋਰ ਵੀ ਉਹਨੂੰ ਅੰਦਰੂਨੀ ਸੱਟਾਂ ਵੀ ਕਾਫੀ ਲੱਗੀਆਂ ਜਿਹੜੀਆਂ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ ਜਿਹੜੇ?
ਇਹ ਸਵੇਰੇ ਕੋਈ 4, 4:30 ਵਜੇ ਦਾ ਟਾਈਮ ਸੀ।
ਤੇ ਕਿੰਨੇ ਕੁ ਬੰਦੇ ਪਏ ਆ ਜੀ, ਕੀ ਹੋਇਆ?
ਤਿੰਨ ਬੰਦੇ ਸੀ, ਉਹਦੇ ਦੱਸਣ ਮੁਤਾਬਕ ਵੀ ਤਿੰਨ ਬੰਦੇ ਸੀ ਜਿਹੜੇ ਪਏ ਆ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟ ਉਹਦੇ ਹੱਥ 'ਤੇ, ਹੱਥ ਵੱਢਿਆ ਗਿਆ ਉਹਦਾ ਅਤੇ ਟਾਂਕੇ ਲੱਗੇ ਉਹਨੂੰ, 6 ਟਾਂਕੇ ਲੱਗੇ ਆ ਅਤੇ ਹੋਰ ਵੀ ਉਹਨਾਂ ਨੇ ਡਾਂਗਾਂ ਡੂੰਗਾਂ ਨਾਲ ਕਾਫੀ ਉਹਨੂੰ ਮਤਲਬ ਅੰਦਰੂਨੀ ਸੱਟਾਂ ਕਾਫੀ ਲੱਗੀਆਂ।
ਤੁਸੀਂ ਮਿਲ ਕੇ ਆਏ ਹੋ, ਕਿਸ ਤਰ੍ਹਾਂ ਦੇ ਹੁਣ ਕਿਸ ਤਰ੍ਹਾਂ
ਹੁਣ ਠੀਕ ਆ, ਉਹਦੇ ਟਾਂਕੇ ਲੱਗੇ ਆ, ਹਸਪੀਟਲ ਦਾਖਲ ਆ, ਹੁਣ ਐਡਮਿਟ ਆ, ਹੁਣ ਵੇਖੋ ਹੌਲੀ ਹੌਲੀ।
police ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੀ ਕਾਰਵਾਈ?
police ਪ੍ਰਸ਼ਾਸਨ ਦੀ ਅਸੀਂ ਤਾਂ ਇਹੋ ਗੱਲ ਕਰਾਂਗੇ ਵੀ ਢਿੱਲੀ ਕਾਰਗੁਜ਼ਾਰੀ ਹੈ ਉਹਨਾਂ ਦੀ। ਇਸੇ ਹੀ ਜੇ ਇਸ ਤਰ੍ਹਾਂ ਉਹਦੇ ਜਿਹੜੇ ਸਾਡੇ ਸੇਵਾਦਾਰ ਦੱਸਣ ਮੁਤਾਬਕ ਆ ਵੀ ਉੱਥੇ ਘੁੱਪ ਹਨੇਰਾ ਸੀ ਰਾਤ, ਕੋਈ ਵੀ ਲਾਈਟ ਨਹੀਂ ਸੀ ਜਗ ਰਹੀ ਅਤੇ ਕੋਈ ਵੀ police ਮੁਲਾਜ਼ਮ ਵੀ ਉੱਥੇ ਨਹੀਂ ਸੀ। ਹੋ ਸਕਦਾ ਵੀ ਜੇ police ਉੱਥੇ ਗਸ਼ਤ ਕਰਦੀ ਹੁੰਦੀ ਤਾਂ ਉਹ ਵੇਖ ਕੇ ਲੁਟੇਰੇ ਉਹਨੂੰ ਭੱਜ ਜਾਂਦੇ police ਨੂੰ।
ਹੁਣ ਤੁਹਾਡੀ ਕੀ ਮੰਗ ਕੀ ਹੈ?
ਸਾਡੀ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਹੈ ਵੀ ਜਿਹੜਾ ਸਾਡੇ ਸੇਵਾਦਾਰ ਦਾ ਨੁਕਸਾਨ ਵਿਚਾਰੇ ਦਾ ਹੱਥ ਵੱਢਤਾ ਉਹਨਾਂ ਨੇ, ਅਤੇ ਜਲਦੀ ਤੋਂ ਜਲਦੀ ਉਹਨਾਂ ਲੁਟੇਰਿਆਂ ਨੂੰ ਜਿਹੜਾ ਫੜਨਾ ਚਾਹੀਦਾ ਵਾ ਅਤੇ ਉਹਨਾਂ 'ਤੇ ਪਰਚੇ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਣਾ ਚਾਹੀਦਾ। ਅਤੇ ਹੋਰ ਵੀ ਸਾਰੀ ਜਿਹੜੀ police ਨੂੰ ਵੀ ਚਾਹੀਦਾ ਹੈ ਵੀ ਗਸ਼ਤ ਜਿਹੜੀ ਉਹ ਆਪਣੀ ਤੇਜ਼ ਕਰਨ ਅਤੇ ਜਿਹੜੇ ਇਸ ਤਰ੍ਹਾਂ ਅਨਸਰ ਜਿਹੜੇ ਰਾਤ ਨੂੰ ਅੱਧੀ ਅੱਧੀ ਰਾਤ ਨੂੰ ਨਸ਼ੇ ਵਾਲੇ ਜਿਹੜੇ ਟੀਕੇ ਲਾ ਕੇ ਕੁੜੀਆਂ ਮੁੰਡੇ ਜਿਹੜੇ ਇਸ ਤਰ੍ਹਾਂ ਫਿਰਦੇ ਰਹਿੰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ।